ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਨੇ ਇੱਕ ਨਵੀਂ ਮੁਹਿੰਮ ਜਿਹੜੀ ਵਿੱਡੀ ਸੀ ਉਸ ਨੂੰ ਜਿਹੜੀ ਐ ਢਾਹ ਲੱਗੀ ਐ ਕਿਉਂਕਿ ਜਿਹੜਾ ਪੁਲਿਸ ਐ ਪੁਲਿਸ ਦੀ ਜਿਹੜੀ ਮਹਿਲਾ ਕਰਮੀ ਸੀ ਉਹ ਖੁਦ ਹੀ ਨਸ਼ੇ ਦੇ ਕੇਸ ਦੇ ਵਿੱਚ ਫਸੀ ਹੋਈ ਦਿਖਾਈ ਦੇ ਰਹੀ ਐ ਉਹ ਥਾਰ ਗੱਡੀ ਦੇ ਵਿੱਚ ਆਉਂਦੀ ਐ ਤੇ ਉਸ ਕੋਲੋਂ ਚਿੱਟਾ ਬਰਾਮਦ ਹੁੰਦਾ ਤੇ ਪਤਾ ਲੱਗ ਰਿਹਾ ਕਿ ਜਿਹੜੀ ਪੁਲਿਸ ਆ ਉਹ ਵੀ ਇਸ ਕਾਰੋਬਾਰ ਦੇ ਵਿੱਚ ਫਸੀ ਹੋਈ ਆ ਤੇ ਉਹ ਮਹਿਲਾ ਕਰਮੀ ਨੇ ਸ਼ਰਿਆਮ ਵੱਡੇ ਅਧਿਕਾਰੀਆਂ ਦੇ ਆਈਪੀਐਸ ਅਧਿਕਾਰੀਆਂ ਨਾਲ ਆਪਣੇ ਸੰਬੰਧ ਹੋਣ ਦੇ ਜਿਹੜੇ ਖੁਲਾਸੇ ਕੀਤੇ ਨੇ ਉਸਨੇ ਕਿਹਾ ਕਿ ਮੇਰੀ ਉਹਨਾਂ ਨਾਲ ਗੱਲ ਕਰਵਾ ਦੇਵੋ ਅਤੇ ਹੋਰ ਵੀ ਜਿਹੜੇ ਨਸ਼ਾ ਤਸਕਰ ਨੇ ਉਹ ਸ਼ਰਿਆਮ ਇੱਥੇ ਪੰਜਾਬ ਦੇ ਵਿੱਚ ਫਿਰਦੇ ਨੇ ਅਤੇ ਜਿਹੜੇ ਕਾਂਗਰਸ ਵਾਲੇ ਨੇ ਉਹ ਤੰਜ ਕਸਦੇ ਦਿਖਾਈ ਦੇ ਰਹੇ ਨੇ ਕਿ ਇਨਾ ਦੀ ਜਿਹੜੀ ਕੁੱਤੀ ਐ ਉਹ ਚੋਰਾ ਨਾਲ ਰੜੀ ਹੋਈ ਐ ਇਹਨਾਂ ਦੇ ਜਿਹੜੇ ਪੁਲਿਸ ਵਾਲੇ ਨੇ ਉਹ ਖੁਦ ਹੀ ਜਿਹੜੇ ਨੇ ਉਹ ਨਸ਼ਾ ਵੇਚਣ ਤੇ ਲੱਗੇ ਹੋਏ ਨੇ ਅਤੇ ਇਹ ਜਿਹੜੇ ਜਨਾਬ ਨੇ ਇਹ ਜਿਹੜੇ ਆਮ ਬੰਦਿਆਂ ਦੇ ਘਰਾਂ ਟਾਉਣ ਲੱਗੇ ਹੋਏ ਨੇ ਕਿਤੇ ਪੁਲਿਸ ਦੀ ਕੁੱਟਮਾਰ ਹੋ ਜਾਂਦੀ ਆ ਕਿਤੇ ਖੇੜ ਨੂੰ ਖਤਰਾ ਕਿਤੇ ਜਵਾਨੀ ਨੂੰ ਖਤਰਾ ਪੰਜਾਬ ਦੇ ਵਿੱਚ ਇਹ ਹੋ ਕੀ ਰਿਹਾ ਜਦੋਂ ਤੋਂ ਆਮ ਆਦਮੀ ਪਾਰਟੀ ਇੱਥੇ ਸੱਤਾ ਦੇ ਵਿੱਚ ਆਈ ਆ ਹਰ ਇੱਕ ਬੰਦੇ ਨੂੰ ਸੋਚ ਕੇ ਘਰੋਂ ਜਾਣਾ ਪੈਂਦਾ ਕਿ ਮੈਂ ਘਰ ਵਾਪਸ ਮੁੜਾਂਗਾ ਜਾਂ ਨਹੀਂ ਮੁੜਾਂਗਾ ਇੱਥੇ ਤੱਕ ਕਿ ਜਿਹੜੇ ਇਹ ਅਫਸਰ ਨੇ ਇੱਥੇ ਇਹ ਵੀ ਸੇਫ ਨਹੀਂ ਇੱਕ ਕਰਨਲ ਦੀ ਸ੍ਰੀਆਮ ਕੁੱਟਮਾਰ ਕੀਤੀ ਜਾਂਦੀ ਆ ਤੇ ਜਿਹੜਾ ਪੰਜਾਬ ਪੁਲਿਸ ਦੇ ਉੱਤੇ ਪਟਿਆਲਾ ਪੁਲਿਸ ਦੇ ਉੱਤੇ ਉਹ ੱੱੱੱੱੱ ਲੱਗਦਾ ਅਤੇ ਹੋਰ ਕੀ ਕੀ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਉਹ ਤੁਹਾਨੂੰ ਸੁਣਾਉਨੇ ਆ ਇਹ ਉਹ ਬੰਦੇ ਨੇ ਜਿਹੜੇ ਨਸ਼ੇ ਦੇ ਕੇਸ ਦੇ ਵਿੱਚ 6-6 ਮਹੀਨੇ ਕੈਦ ਗੱਟ ਕੇ ਆ ਇਹ ਜਿਹੜਾ ਸਾਰਿਆਂ ਨੂੰ ਵੱਡਾ ਸ਼ਰਾਬ ਦਾ ਸਕੈਂਡਲ ਹੋਇਆ ਸੀ ਦਿੱਲੀ 8 10000 ਕਰੋੜ ਰੁਪਏ ਦਾ ਸਕੈਂਡਲ ਉਹਦੇ ਵਿੱਚ ਜਿਹੜੇ ਤਿਹਾਰ ਜੇਲ੍ਹ ਚ ਰਹੇ ਨੇ ਸਿੰਦਰ ਜੈਨ ਤੋਂ ਲੈ ਕੇ ਉਹ ਸਾਰੇ ਦੇ ਸਾਰੇ ਐਸ ਟਾਈਮ ਨਸ਼ਾ ਮੁਕਤ ਪੰਜਾਬ ਨੂੰ ਕਰਨ ਦੇ ਵਿੱਚ ਅੱਗੇ ਲੱਗੇ ਨੇ ਤੁਸੀਂ ਵੇਖੋ ਤੇ ਮੈਂ ਬਹੁਤ ਸਾਰੀ ਜਗ੍ਹਾ ਤੇ ਇਹ ਗੱਲ ਕਹੀ ਹੈ ਤੁਸੀਂ ਵੇਖੋ ਅੱਜ ਤੋਂ 2 ਦਿਨ ਪਹਿਲਾਂ ਨੌਜਵਾਨ ਸਾਡੇ ਐਨਸੀਸੀ ਦੇ ਕੈਡਟਸ ਜਿਹੜੇ ਨੇ ਖੈਰਾ ਸਾਹਿਬ ਉਹਨਾਂ ਨੂੰ ਸੌਂਹ ਖਵਾਈਆਂ ਲੁਧਿਆਣੇ ਦੇ ਵਿੱਚ ਅੱਜ ਤੋਂ 1.5 ਸਾਲ ਪਹਿਲੇ ਸਾਡੇ ਨੌਜਵਾਨ ਬੱਚਿਆਂ ਨੂੰ ਅੰਮ੍ਰਿਤਸਰ ਸ੍ਰੀ ਅੰਮ੍ਰਿਤਸਰ ਸਾਹਿਬ ਸੌਂਹ ਖਵਾਈਆਂ ਦਰਬਾਰ ਸਾਹਿਬ ਖੜ ਕੇ ਸਾਡੇ ਪ੍ਰਕਰਮਾਂ ਦੇ ਵਿੱਚ ਸੌਂਹ ਖਵਾਈ ਕਿ ਅਸੀਂ ਨਸ਼ਾ ਮੁਕਤ ਹੋਵਾਂਗੇ ਨਸ਼ੇ ਦਾ ਸੇਵਨ ਨਹੀਂ ਕਰਾਂਗੇ ਤੇ ਦੋਨੋਂ ਜਵਾਬ ਸੌਂਹ ਕੌਣ ਖਵਾ ਰਿਹਾ ਭਗਵੰਤ ਮਾਨ ਜਿਹੜਾ ਅਜੇ ਤੱਕ ਜਿਹੜਾ ਅਜੇ ਤੱਕ ਖੁਦ ਨਸ਼ਾ ਮੁਕਤ ਨਹੀਂ ਹੋਇਆ ਤੁਸੀਂ ਮੈਨੂੰ ਦੱਸੋ ਮੇਰੇ ਵੀਰੋ ਤੇ ਭਰਾਓ ਜਿਹੜਾ ਮੁੱਖ ਮੰਤਰੀ 2019 ਦੇ ਵਿੱਚ ਬਰਨਾਲੇ ਸ਼ਹਿਰ ਆਪਣੀ ਸਤਕਾਰਯੋਗ ਮਾਤਾ ਜੀ ਉਹਨਾਂ ਦੇ ਸਿਰ ਦੇ ਉੱਤੇ ਹੱਥ ਰਖਵਾਇਆ ਕੇਜਰੀ ਵਾਲੇ ਸੇ ਕੇਜਰੀ ਮਾਨ ਬਰਨਾਲੇ ਦੇ ਵਿੱਚ 5-4000 ਬੰਦਾ ਇਕੱਠਾ ਕੀਤਾ ਇੱਕ ਸੌਂਖ ਖਵਾਈ ਗਈ ਆਪਣੀ ਪੁੱਤਰ ਸਾਰੇ ਨੂੰ ਸਤਕਾਰਯੋਗ ਮਾਂ ਹੁੰਦੀ ਹੈ ਹਰ ਪਰਿਵਾਰ 'ਚ ਉਹਨਾਂ ਦੇ ਸਿਰ ਤੇ ਸੌਂਖ ਖਵਾਈ ਗਈ ਕਿ ਮੈਂ ਆਪਣੀ ਮਾਂ ਦੇ ਸਿਰ ਤੇ ਰੱਖ ਕੇ ਇਸ ਗੱਲ ਦੀ ਕਸਮ ਖਾਣਾ ਅੱਜ ਤੋਂ ਬਾਅਦ ਮੈਂ ਨਸ਼ੇ ਦਾ ਸੇਵਨ ਨਹੀਂ ਕਰੂੰਗਾ ਉਹ ਕੇਜਰੀਵਾਲ ਸਾਹਿਬ ਕੋਈ ਕਫਰ ਤੋਲ ਨਾ ਕੋਈ ਝੂਠ ਬੋਲਣ ਤੋਂ ਹੁਣ ਤੇ ਗੁਰੇਜ਼ ਕਰ ਲੋ ਤਿੰਨ ਸਾਲ ਤੁਸੀਂ ਅੱਜਕੱਲ ਨਸ਼ਾ ਵਕਾਇਆ ਤੁਹਾਡੀ ਐਸੇ ਪੁਲਿਸ ਨੇ ਨਸ਼ਾ ਵਕਾਇਆ ਤਿੰਨ ਸਾਲ ਤੁਸੀਂ ਖੁਦ ਉਹ ਨਸ਼ੇ ਦੀ ਕਮਾਈ ਜਿਹੜੀ ਹੈ ਤੁਹਾਡੇ ਆਪ ਦੇ ਜਿਹੜੇ ਖਜ਼ਾਨੇ ਨੇ ਉਹਨੂੰ ਭਰਪੂਰ ਕਰਦੀ ਰਹੀ ਹੁਣ ਤਿੰਨ ਸਾਲਾਂ ਬਾਅਦ ਜੋ ਦਿੱਲੀ ਦੇ ਵਿੱਚ ਤੁਹਾਡਾ ਮਾਂਜਾ ਲੱਥ ਹੁਣ ਤੁਸੀਂ ਪੰਜਾਬ ਦੇ ਵਿੱਚ ਸਾਡੇ ਨੌਜਵਾਨ ਪੰਜਾਬੀਆਂ ਨੂੰ ਗੁਮਰਾਹ ਕਰਨ ਵਾਸਤੇ ਫੇਰ ਆ ਗਏ ਪਹਿਲੇ ਅਮਰਸਰ ਸਾਹਿਬ ਇੱਕ ਇਲੈਕਸ਼ਨ ਸੀ ਉਦੋਂ ਉਦੋਂ ਸੋਚ ਕਾਤੀ ਮੋਹ ਲੁਧਿਆਣੇ ਦੀ ਇਲੈਕਸ਼ਨ ਹੈ ਲੁਧਿਆਣੇ ਨੈਸ਼ਨਲ ਐਨ ਸੀ ਸੀ ਦੇ ਕੈਂਡੀਡੇਟਸ ਨੂੰ ਸੋਚ ਕਵਾਤੀ ਤੇ ਸੋ ਖਵਾ ਕੌਣ ਰਿਹਾ ਇਹ ਕੇਜਰੀਵਾਲ ਦਾ ਖਪਵੰਤ ਇਹ ਕਾਬ ਨਸ਼ਾ ਮੁਕਤ ਨਹੀਂ ਹੋਇਆ ਦੂਜਾ ਤਿਹਾਰ ਜੇਲ੍ਹ ਚੋਂ ਜੇ ਹੁਣੇ ਆਇਆ ਨਸ਼ਾ ਵੇਚਣ ਦੇ ਸਕੈਂਡਲ ਦੇ ਵਿੱਚ ਇਹ ਨਸ਼ਾ ਮੁਕਤ ਕਰਨਗੇ ਦੀ ਸਾਨੂੰ ਦੂਸਰੀ ਗੱਲ ਬੜੀ ਜ਼ਰੂਰੀ ਹੈ ਤੇ ਸਾਰੀ ਕਾਂਗਰਸੀ ਲੀਡਰਸ਼ਿਪ ਨੂੰ ਮੈਂ ਕਹਿਣਾ ਚਾਹੁੰਦਾ ਮੇਰੇ ਵੀਰੋ ਡਾਕਟਰ ਪੀਮਰਾਓ ਅੰਬੇਦਕਰ ਸਾਹਿਬ ਜਿਹੜੇ ਸਾਡੀ ਕਨਸਟੀਟਿਊਸ਼ਨ ਦੇ ਨਿਰਮਾਤਾ ਨੇ ਜਿਨ੍ਹਾਂ ਦੇ ਕਾਰਨ ਅੱਜ ਸਾਡੇ ਵੀਰ ਐਮਐਲਏ ਬਣੇ ਬੈਠੇ ਨੇ ਐਮਪੀ ਬਣੇ ਬੈਠੇ ਨੇ ਚੀਫ ਮਿਨਿਸਟਰ ਬਣੇ ਬੈਠੇ ਨੇ ਸੈਂਟਰ ਦੇ ਵਿੱਚ ਵਜ਼ੀਰ ਬਣੇ ਬੈਠੇ ਸੂਬਿਆਂ 'ਚ ਵਜ਼ੀਰ ਬਣੇ ਬੈਠੇ ਨੇ ਸਾਨੂੰ ਪਿੰਡਾਂ ਵਿੱਚ ਸ਼ਹਿਰਾਂ ਵਿੱਚ ਮਿਸੀਪੈਲਿਟੀਆਂ 'ਚ ਰਿਜ਼ਰਵੇਸ਼ਨਾਂ ਮਿਲੀਆਂ ਨੇ